ਹਾਂਜੀ ਬੱਚੋ, ਨਮਸਕਾਰ। ਬੇਟਾ ਜੀ, ਕੱਲ ਹੈ ਨਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਲੈਟਰ ਆਇਆ, ਜਿਹੜਾ ਕਿ ਤੁਹਾਨੂੰ ਦੱਸਣਾ ਬੜਾ ਜ਼ਰੂਰੀ ਹੈ, ਠੀਕ ਹੈ। ਤੇ ਇਸ ਲੈਟਰ ਵਿੱਚ ਬੇਟਾ ਜੀ ਕਿਆ ਕਿਆ ਹੈ, ਇਹ ਆਪਾਂ ਤੁਹਾਨੂੰ ਹੁਣ ਕਰਾਂਗੇ ਡਿਸਕਸ। ਇਹ ਲੈਟਰ ਕਲਾਸ 8ਵੀਂ, 10ਵੀਂ, 12ਵੀਂ ਦੇ ਪ੍ਰਸ਼ਨ ਪੱਤਰ ਸੰਬੰਧੀ ਹੈ ਨਾ ਜਾਣਕਾਰੀ ਹੈ, ਤੇ ਉਹ ਦੇਖਦੇ ਆਪਾਂ ਕਿਆ ਲੈਟਰ ਹੈ। ਦੇਖਿਓ ਬੇਟਾ, ਇਹ ਲੈਟਰ 'ਚ ਲਿਖਿਆ ਗਿਆ ਪਹਿਲੇ ਵੀ ਅਕਾਦਮਿਕ ਸਾਲ 2025-26, ਜਿਹੜੇ ਕਿ ਹੁਣ ਪੇਪਰ ਤੁਹਾਡੇ ਹੋਣਗੇ, ਠੀਕ ਹੈ, ਦੀ 8ਵੀਂ, 10ਵੀਂ, 12ਵੀਂ ਸ਼੍ਰੇਣੀ ਦੀ ਸਾਲਾਨਾ ਪ੍ਰੀਖਿਆ ਦੇ ਪ੍ਰਸ਼ਨ ਪੱਤਰਾਂ ਸੰਬੰਧੀ ਹੈ। ਕਿਆ ਹੈ, ਠੀਕ ਹੈ। ਕਹਿੰਦਾ ਬੋਰਡ ਵੱਲੋਂ ਸੈਸ਼ਨ 2025-26 ਦੀ 8ਵੀਂ, 10ਵੀਂ, 12ਵੀਂ ਸ਼੍ਰੇਣੀ ਦੇ ਪ੍ਰਸ਼ਨ ਪੱਤਰਾਂ ਦੀ ਬਣਤਰ ਵਿੱਚ ਕੁਝ ਮਹੱਤਵਪੂਰਨ ਤਬਦੀਲੀਆਂ ਕੀਤੀਆਂ ਗਈਆਂ ਹਨ। ਬੇਟਾ, ਲੱਗਿਆ ਪਤਾ ਵੀ 8ਵੀਂ ਕਲਾਸ, 10ਵੀਂ ਕਲਾਸ ਤੇ 12ਵੀਂ ਕਲਾਸ ਦੇ ਜਿਹੜੇ ਬੋਰਡ ਦੇ ਐਗਜ਼ਾਮ ਹੈ ਨਾ, ਉਹਦੇ 'ਚ ਮਹੱਤਵਪੂਰਨ ਤਬਦੀਲੀਆਂ ਕੀਤੀਆਂ ਗਈਆਂ ਹਨ। ਇਹ ਕਿਹੜੀਆਂ? ਕਹਿੰਦਾ ਹੇਠ ਲਿਖੀਆਂ ਤਬਦੀਲੀਆਂ ਵਿਦਿਆਰਥੀਆਂ ਦੇ ਕਨਸੈਪਚੁਅਲ ਅੰਡਰਸਟੈਂਡਿੰਗ ਨੂੰ ਮਜ਼ਬੂਤ ਕਰਨ ਲਈ ਅਤੇ ਰਟਨ ਪ੍ਰਕਿਰਿਆ ਤੋਂ ਬਚਾਉਣ ਲਈ ਕੀਤੀਆਂ ਗਈਆਂ ਹਨ। ਗੱਲ ਇਹ ਹੈ ਵੀ ਬੱਚੇ ਕਾਫੀ ਹੱਦ ਤੱਕ ਨਾ ਕੁਝ ਕੁਐਸਚਨ ਯਾਦ ਕਰ ਲੈਂਦੇ ਸੀ ਬਿਨਾਂ ਸਮਝੇ, ਠੀਕ ਹੈ। ਤੇ ਉਹਨਾਂ ਨੇ ਬੋਰਡ ਨੇ ਤਬਦੀਲੀ ਇਸ ਕਰਕੇ ਕੀਤੀ ਤਾਂ ਕਿ ਜਿਹੜੇ ਬੱਚੇ ਹੈ ਨਾ ਹੁਣ ਰੱਟਾਫਿਕੇਸ਼ਨ ਨਾ ਕਰਨ, ਕਲੀਅਰ ਹੈ, ਤੇ ਸਿਰਫ ਔਰ ਸਿਰਫ ਕਿਆ ਹੋਣਾ, ਆਪਣੀ ਕਨਸੈਪਚੁਅਲ ਅੰਡਰਸਟੈਂਡਿੰਗ ਵੱਲ ਧਿਆਨ ਦੇਣ, ਠੀਕ ਹੈ ਜੀ। ਇਹ ਬੇਟਾ ਦੇਖੋ ਧਿਆਨ ਨਾਲ, ਕਲੀਅਰ। ਪ੍ਰਸ਼ਨ ਪੱਤਰਾਂ ਵਿੱਚ ਆਬਜੈਕਟਿਵ ਟਾਈਪ ਪ੍ਰਸ਼ਨਾਂ ਦੀ ਗਿਣਤੀ ਦੇਖੋ, ਪਹਿਲੇ ਤੁਹਾਨੂੰ ਪਤਾ ਸੀਗਾ ਸਾਨੂੰ ਆਉਂਦੇ ਸੀ 40% ਪੇਪਰ, ਕਿਆ ਬੋਲੋ ਜੀ, MCQ, ਹੁਣ ਨਹੀਂ ਆਣੇ। ਮਤਲਬ ਪ੍ਰਸ਼ਨ ਪੱਤਰਾਂ ਵਿੱਚ ਆਬਜੈਕਟਿਵ ਟਾਈਪ ਪ੍ਰਸ਼ਨਾਂ ਦੀ ਗਿਣਤੀ 40% ਤੋਂ ਘਟਾ ਕੇ ਕਿੰਨੀ ਕਰਤੀ ਬੋਲੋ ਜੀ, 25% ਕਰ ਦਿੱਤੀ ਗਈ ਹੈ, ਠੀਕ ਹੈ। ਪ੍ਰਸ਼ਨ ਪੱਤਰਾਂ ਵਿੱਚ ਪਹਿਲਾਂ 100% ਹੀ ਪ੍ਰਸ਼ਨ ਪਾਠ ਪੁਸਤਕਾਂ ਦੇ ਅਭਿਆਸਾਂ ਦੇ ਪ੍ਰਸ਼ਨ ਬੈਂਕ ਵਿੱਚੋਂ ਪਾਏ ਜਾਂਦੇ ਸਨ। ਜੋ ਤੁਹਾਡੇ ਪਿੱਛੇ ਤੁਸੀਂ ਪਾਠ ਪੜ੍ਹਿਆ, ਪਿੱਛੇ ਤੁਹਾਡੇ ਐਕਸਰਸਾਈਜ਼ ਹੈ, ਸਾਰੇ ਕੁਐਸਚਨ ਪਹਿਲੇ ਆਉਂਦੇ ਸੀ ਪਾਠ ਪੁਸਤਕ ਵਿੱਚੋਂ। ਹੁਣ ਸੈਸ਼ਨ 2025-26 ਵਿੱਚ ਬਦਲਦੇ ਹੋਏ ਘੱਟੋ ਘੱਟ 25% ਪ੍ਰਸ਼ਨ ਪਾਠ ਪੁਸਤਕਾਂ ਦੀ ਵਿਸ਼ਾ ਵਸਤੂ ਵਿੱਚੋਂ, ਭਾਵ ਅਭਿਆਸਾਂ ਤੋਂ ਇਲਾਵਾ ਪਾਠ ਵਿੱਚੋਂ ਪਾਉਣੇ ਲਾਜ਼ਮੀ ਕੀਤੇ ਗਏ ਹਨ ਅਤੇ ਬਾਕੀ 75% ਪ੍ਰਸ਼ਨ ਪਾਠ ਪੁਸਤਕਾਂ ਦੇ ਅਭਿਆਸਾਂ ਦੇ ਪ੍ਰਸ਼ਨ ਬੈਂਕ ਵਿੱਚੋਂ ਪਾਏ ਜਾਣਗੇ। ਇਹਦਾ ਬੱਚੋ ਸਾਫ਼-ਸਾਫ਼ ਮਤਲਬ ਕਿਆ ਹੋਇਆ ਵੀ ਜਿਹੜੇ ਤੁਹਾਡੇ ਲੈਸਨ ਦੇ ਪਿੱਛੇ ਐਕਸਰਸਾਈਜ਼ ਹੁੰਦੀ ਸੀ ਨਾ, ਠੀਕ ਹੈ, ਪਹਿਲੇ ਸਾਰੇ ਪ੍ਰਸ਼ਨ ਉਸ ਐਕਸਰਸਾਈਜ਼ ਵਿੱਚੋਂ ਆਉਂਦੇ ਸੀ, ਅਭਿਆਸ ਵਿੱਚੋਂ। ਹੁਣ ਉਹਨਾਂ ਨੇ ਕੀ ਕਰਤਾ, 25% ਪੇਪਰ ਉਸ ਐਕਸਰਸਾਈਜ਼ ਵਿੱਚੋਂ ਨਾ ਆ ਕੇ ਪਾਠ ਵਿੱਚੋਂ ਆਣਗੇ, ਜਿਹੜੇ ਕਿ ਤੁਸੀਂ ਤਾਂ ਹੀ ਕਰ ਸਕਦੇ ਜੇ ਤੁਸੀਂ ਉਸ ਪਾਠ ਨੂੰ ਚੰਗੀ ਤਰ੍ਹਾਂ, ਉਸ ਚੈਪਟਰ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਕੇ ਪੜ੍ਹਿਆ। ਇਹਦਾ ਮਤਲਬ ਇਹ ਹੈ ਵੀ ਜਿਹੜੇ ਬੱਚੇ ਸਿਰਫ ਰਟਨ ਪ੍ਰਕਿਰਿਆ ਵੱਲ ਧਿਆਨ ਦਿੰਦੇ ਸੀ, ਉਹ ਹੁਣ ਉਹ ਬੱਚੇ 25% ਪੇਪਰ ਕਰ ਹੀ ਨਹੀਂ ਪਾਣਗੇ। ਇਸ ਕਰਕੇ ਬੇਟਾ ਜੀ, ਉਹ 25% ਪੇਪਰ ਕਰਨ ਵਾਸਤੇ ਤੁਹਾਨੂੰ ਹਰ ਹਾਲਤ ਵਿੱਚ ਪਾਠ ਨੂੰ ਚੰਗੀ ਤਰ੍ਹਾਂ ਪੜ੍ਹ ਕੇ, ਠੀਕ ਹੈ, ਸਮਝਣਾ ਪੈਣਾ, ਤਾਂ ਕਿ ਜਿਹੜਾ ਪ੍ਰਸ਼ਨ ਉਹਦੇ ਵਿੱਚੋਂ ਪੁੱਛਿਆ ਜਾਵੇ ਉਹ ਤੁਸੀਂ ਕਰ ਸਕੋ। ਅੱਗੇ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਸ਼੍ਰੇਣੀਆਂ ਦੀਆਂ ਪ੍ਰੀਖਿਆਵਾਂ ਦਾ ਪੱਧਰ ਹੋਰ ਉੱਚਾ ਕਰਨ ਦੇ ਮੰਤਵ ਨਾਲ ਪ੍ਰਸ਼ਨ ਪੱਤਰ ਦਾ ਡਿਫੀਕਲਟੀ ਲੈਵਲ ਦੀ ਵੰਡ, ਜੋ ਕਿ ਪਿਛਲੇ ਸਾਲਾਂ ਦੌਰਾਨ 40% ਔਸਤ ਤੋਂ ਘੱਟ, ਠੀਕ ਹੈ, ਤੇ 40% ਐਵਰੇਜ ਔਸਤ ਤਾਂ 20% ਔਸਤ ਤੋਂ ਵੱਧ ਸੀ, ਨੂੰ ਬਦਲਦੇ ਹੋਏ ਹੁਣ 30% ਔਸਤ ਤੋਂ ਘੱਟ, 40% ਐਵਰੇਜ ਹਨਾ, ਮਤਲਬ ਔਸਤ, ਤੇ 30% ਔਸਤ ਤੋਂ ਵੱਧ, ਮਤਲਬ ਅਬਵ ਐਵਰੇਜ ਕਰ ਦਿੱਤਾ ਗਿਆ ਹੈ। ਮਤਲਬ ਇਹ ਹੈ ਵੀ ਸਿਰਫ ਪ੍ਰਸ਼ਨ ਨਹੀਂ ਉਹਨਾਂ ਪਿੱਛੋਂ ਪੁੱਛਣੇ, ਸਗੋਂ ਤੁਹਾਡੇ ਕੁਐਸਚਨ ਪੇਪਰ ਦਾ ਡਿਫਿਕਲਟ ਲੈਵਲ ਵੀ ਅਪ ਕਰ ਦਿੱਤਾ ਗਿਆ ਹੈ। ਇਹ ਕਿੱਦਾਂ ਕੀਤਾ ਅਪ? ਕਹਿੰਦਾ ਉਕਤ ਤਬਦੀਲੀਆਂ ਪ੍ਰਸ਼ਨ ਪੱਤਰਾਂ ਦੇ ਮਿਆਰ ਜੋ ਕਿ ਸੈਸ਼ਨ 18-19 ਦੌਰਾਨ ਸੀ, ਭਾਵ ਕਰੋਨਾ ਕਾਲ ਤੋਂ ਪਹਿਲਾਂ, ਉਸ ਨੂੰ ਮੁੜ ਤੋਂ ਭਵਿੱਖ ਵਿੱਚ ਹੋਣ ਵਾਲੀਆਂ ਪ੍ਰੀਖਿਆਵਾਂ ਸੈਸ਼ਨ 25-26 ਵਿੱਚ ਲਾਗੂ ਕਰਨ ਸੰਬੰਧੀ ਕੀਤਾ ਜਾ ਰਿਹਾ ਹੈ। ਮਤਲਬ ਜੋ ਕਰੋਨਾ ਕਾਲ ਤੋਂ ਪਹਿਲੇ ਸੀ ਨਾ ਪੇਪਰਾਂ ਦਾ ਸੀਗਾ, ਠੀਕ ਹੈ, ਜਿਸ ਲੈਵਲ ਦਾ, ਹੁਣ ਉਸੇ ਲੈਵਲ ਦਾ ਫਿਰ ਪੇਪਰ ਉਹ ਆਣਾ ਸ਼ੁਰੂ ਹੋ ਗਿਆ। ਤੁਹਾਨੂੰ ਪਤਾ ਕਰੋਨਾ ਕਾਲ ਤੋਂ ਪਹਿਲੇ, ਇਹ ਸਿਰਫ ਕਰੋਨਾ ਕਾਲ ਦੇ ਦੌਰਾਨ ਹੀ ਪੇਪਰ ਨੂੰ ਥੋੜਾ ਸੌਖਾ ਬਣਾਇਆ ਗਿਆ ਸੀ, ਠੀਕ ਹੈ ਜੀ, ਤੇ ਤਾਂ ਕਿ ਸਾਰੇ ਬੱਚੇ ਉਹਨੂੰ ਪੇਪਰ ਨੂੰ ਚੰਗੀ ਤਰ੍ਹਾਂ ਕਰ ਸਕਣ। ਪਰ ਹੁਣ ਉਹੀ ਲਾਗੂ ਕਰਤਾ ਜੋ ਕਰੋਨਾ ਕਾਲ ਤੋਂ ਪਹਿਲੇ ਸੀ। ਤੇ ਆਪ ਜੀ ਵੱਲੋਂ ਆਪਣੇ ਜ਼ਿਲ੍ਹੇ ਦੇ ਇਹਨਾਂ ਸ਼੍ਰੇਣੀਆਂ ਨੂੰ ਪੜ੍ਹਾ ਰਹੇ ਸਾਰੇ ਅਧਿਆਪਕਾਂ ਨੂੰ ਇਸ ਸੰਬੰਧੀ ਹਦਾਇਤ ਕੀਤੀ ਜਾਵੇ ਕਿ ਇਹਨਾਂ ਤਬਦੀਲੀਆਂ ਨੂੰ ਧਿਆਨ ਨਾਲ ਨੋਟ ਕਰਦੇ ਹੋਏ ਆਪਣੇ ਵਿਦਿਆਰਥੀਆਂ ਨੂੰ ਉਕਤ ਬੋਰਡ ਪ੍ਰੀਖਿਆਵਾਂ ਦੀ ਮਿਆਰੀ ਦੀ ਤਿਆਰੀ ਉਕਤ ਦਰਸਾਏ ਅਨੁਸਾਰ ਹੀ ਕਰਵਾਈ ਜਾਵੇ। ਇਹਦਾ ਮਤਲਬ ਇਹ ਹੈ ਵੀ ਉਹਨਾਂ ਨੇ ਸਾਰੇ ਟੀਚਰਾਂ ਨੂੰ ਵੀ ਕਹਿਤਾ ਵੀ ਸਾਰਿਆਂ ਨੂੰ ਕਹਿਤਾ, ਹਦਾਇਤ ਕਰਤੀ ਵੀ ਤੁਸੀਂ ਆਪਣੇ ਵਿਦਿਆਰਥੀਆਂ ਨੂੰ ਇਹਨਾਂ ਨਵੀਆਂ ਹਦਾਇਤਾਂ ਅਨੁਸਾਰ ਹੀ ਤਿਆਰੀ ਕਰਵਾਓ। ਦੇਖੋ ਬੇਟਾ, ਪਹਿਲੇ ਕਿਆ ਸੀਗਾ, ਪਹਿਲੇ ਸੀਗਾ ਸਨ ਸੈਸ਼ਨ 24-25, ਜੋ ਪਹਿਲੇ ਪਿਛਲੇ ਸਾਲ ਸੀਗਾ, ਠੀਕ ਹੈ ਜੀ। ਪੇਪਰ ਦੇਖੋ ਤਾਂ ਬਿਲੋ ਐਵਰੇਜ ਸੀਗਾ 40%, ਕਲੀਅਰ ਹੈ। ਹੁਣ ਕਿੰਨਾ ਹੋ ਗਿਆ ਜੀ? ਹੁਣ ਆ ਗਿਆ ਸਿਰਫ ਰਹਿ ਗਿਆ 30%। ਕਿੰਨਾ ਰਹਿ ਗਿਆ? 30%। ਠੀਕ, ਕਲੀਅਰ? ਓਕੇ। ਪਹਿਲੇ ਕਿਆ ਸੀਗਾ ਬੋਲੋ ਜੀ? ਐਵਰੇਜ ਪੇਪਰ ਕਿੰਨਾ ਆਉਂਦਾ ਸੀਗਾ? 40%। ਹੁਣ ਵੀ ਉਹ ਐਵਰੇਜ ਪੇਪਰ 40% ਹੀ ਹੋਣਾ, ਠੀਕ ਆਣਾ। ਪਰ ਅਬਵ ਐਵਰੇਜ, ਮਤਲਬ ਥੋੜਾ ਔਖਾ ਜਿਹੜਾ ਕੁਐਸਚਨ ਆਉਂਦੇ ਸੀ ਪੇਪਰ 'ਚ, ਉਹ ਪਹਿਲੇ ਆਉਂਦੇ ਸੀਗੇ 20%। ਹੁਣ ਕਿੰਨੇ ਆਣੇ ਬੇਟਾ ਜੀ? ਇਹ ਆਣੇ 30%। ਤੇ ਇਸ ਵਾਰ ਪ੍ਰੀਖਿਆ ਵਿੱਚ ਔਖੇ ਸਵਾਲਾਂ ਦਾ ਸਾਹਮਣਾ ਕਰਨਾ ਪਵੇਗਾ। ਕਿਆ ਇਹ ਸਵਾਲ ਸਹੀ ਹੈ? ਬਿਲਕੁਲ ਸਹੀ ਹੈ ਬੇਟਾ ਜੀ। ਇਸ ਵਾਰ ਤੁਹਾਨੂੰ ਪਿਛਲੇ ਵਾਰ ਦੀ ਤਰ੍ਹਾਂ ਜਿਹੜਾ ਪੇਪਰ ਸੀ ਨਾ, ਜੋ ਉਹਦਾ ਲੈਵਲ ਸੀਗਾ, ਉਸ ਤੋਂ ਲੈਵਲ ਵੀ ਅਪ ਕਰਤਾ ਗਿਆ, ਪਹਿਲੀ ਗੱਲ। ਦੂਜੀ ਗੱਲ, ਤੁਹਾਨੂੰ ਸਾਰੇ ਪ੍ਰਸ਼ਨ ਹੁਣ ਕਿਤਾਬ ਦੇ ਪ੍ਰਸ਼ਨਾਂ ਦੇ ਵਿੱਚੋਂ ਨਹੀਂ ਆਣਗੇ। ਕੁਝ ਪ੍ਰਸ਼ਨ ਤੁਹਾਨੂੰ ਪਾਠ, ਦੇਖੋ ਕਨਸੈਪਟ ਉਹੀ ਹੋਏਗਾ, ਕੁਐਸਚਨ ਪਾਠ ਵਿੱਚੋਂ ਹੀ ਹੋਣਗੇ, ਲੇਕਿਨ ਜਿਹੜੀ ਲਾਸਟ ਵਿੱਚ ਅਭਿਆਸ ਹੁੰਦੀ ਸੀ ਉਹਦੇ ਵਿੱਚੋਂ ਨਹੀਂ ਹੋਣਗੇ, ਠੀਕ ਹੈ। ਤੇ ਤੁਹਾਨੂੰ ਇਸ ਕਰਕੇ ਜੇ ਸਾਰੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਵਧੀਆ ਮਾਰਕਸ ਆਣ, ਪੂਰੇ ਮਾਰਕਸ ਆਣ, ਠੀਕ ਹੈ, ਤੁਸੀਂ ਸਾਰੇ ਸਵਾਲ ਹੱਲ ਕਰ ਪਾਵੋ, ਤਾਂ ਉਹਦੇ ਵਾਸਤੇ ਇੱਕੋ ਹੀ ਕੰਮ ਹੈ ਕਿ ਤੁਸੀਂ ਕੱਲਾ ਕੱਲਾ ਲੈਸਨ ਚੰਗੀ ਤਰ੍ਹਾਂ ਸਮਝੋ, ਪੂਰਾ ਪੜ੍ਹੋ ਤੇ ਫਿਰ ਜਾ ਕੇ ਤੁਹਾਡਾ ਉਹ ਸਾਰੇ ਕੁਐਸਚਨ ਜਿਹੜੇ ਹੈ ਨਾ 25% ਜਿਹੜੇ ਐਕਸਟਰਾ ਕੁਐਸਚਨ ਆਣੇ, ਮਤਲਬ ਜਿਹੜੇ ਪਾਠ ਵਿੱਚੋਂ ਆਣੇ, ਉਹ ਤਦ ਹੀ ਕਰ ਪਾਣੇ ਕਿਸੇ ਬੱਚੇ ਨੇ ਜੇ ਉਸਨੇ ਉਸ ਪਾਠ ਨੂੰ ਚੰਗੀ ਤਰ੍ਹਾਂ ਪੜ੍ਹਿਆ ਹੋਵੇਗਾ, ਠੀਕ ਹੈ ਜੀ। ਤਾਂ ਸੋ ਬੇਟਾ ਜੀ, ਤੁਸੀਂ ਘਬਰਾਉਣਾ ਨਹੀਂ, ਠੀਕ ਹੈ, ਟਾਈਮ ਹੈ ਹਜੇ ਤੱਕ ਵੀ। ਤੁਸੀਂ ਦੇਖੋ 75% ਪੇਪਰ ਤਾਂ ਉਹੀ ਆਣਾ ਜੋ ਪਹਿਲੇ ਜਿੱਦਾਂ ਆਉਂਦਾ ਰਿਹਾ, ਕਲੀਅਰ ਹੈ। ਸਿਰਫ 25% ਜਿਹੜਾ ਐਕਸਟਰਾ ਉਹਨੇ ਕਰਨਾ, ਜਿਹੜਾ ਡਿਫਿਕਲਟੀ ਲੈਵਲ ਅਪ ਕੀਤਾ, ਜਿਹੜਾ ਤੁਹਾਨੂੰ ਪਾਠ ਵਿੱਚੋਂ ਆਉਣਾ। ਤੇ ਤੁਹਾਨੂੰ ਸਾਰਿਆਂ ਨੂੰ ਇਹ ਹਦਾਇਤ ਕੀਤੀ ਜਾਂਦੀ ਹੈ, ਠੀਕ ਹੈ, ਮੇਰੀ ਤੁਹਾਨੂੰ ਸਲਾਹ ਵੀ ਹੈ ਵੀ ਤੁਸੀਂ ਹੁਣ ਪਾਠ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਖੁਦ ਉਹਦੇ ਪ੍ਰਸ਼ਨ ਬਣਾਓ ਤੇ ਉਹ ਐਕਸਟਰਾ ਹੱਲ ਕਰੋ, ਠੀਕ ਹੈ। ਤੇ ਅਸੀਂ ਬੇਟਾ ਤੁਹਾਡੇ ਨਾਲ ਹੈ, ਚਿੰਤਾ ਨਹੀਂ ਕਰਨੀ, ਠੀਕ ਹੈ। ਤੇ ਆਪਾਂ ਬਕਾਇਦਾ ਐਕਸਟਰਾ ਕੁਐਸਚਨ ਜਿੰਨੇ ਵੀ, ਮੈਂ CLASS 10 ਦੀ ਵੀ ਗੱਲ ਕਰ ਰਿਹਾ ਤੇ CLASS 12 ਦੀ ਗੱਲ ਕਰ ਰਿਹਾ, ਠੀਕ ਹੈ ਜੀ। ਜਿੰਨੇ ਵੀ ਤੁਹਾਡੇ ਪ੍ਰੀਵੀਅਸ ਈਅਰ ਕੁਐਸਚਨਸ ਹੋਣਗੇ CBSE ਦੇ, I will try ਕਿ ਮੈਂ ਤੁਹਾਨੂੰ ਉਹ ਆਨਲਾਈਨ ਕਰਵਾ ਦੇਵਾਂ ਸਾਰੇ, ਠੀਕ ਹੈ ਜੀ। ਚਿੰਤਾ ਨਹੀਂ ਕਰਨੀ, ਠੀਕ ਹੈ। ਤੇ ਤੁਹਾਡਾ ਪੇਪਰ ਬਹੁਤ ਵਧੀਆ ਹੋਵੇਗਾ। ਬਸ ਤੁਹਾਨੂੰ ਬੋਰਡ ਨੇ ਪਹਿਲੇ ਅਲਰਟ ਕਰਤਾ, ਕਲੀਅਰ ਦੱਸਤਾ ਵੀ ਤੁਸੀਂ ਤਿਆਰੀ ਆਪਣੀ ਕਿਸ ਹਿਸਾਬ ਨਾਲ ਕਰੋ। ਤੇ ਹੁਣ ਫਿਰ ਡਟ ਜਾਓ ਬੇਟਾ, ਠੀਕ ਹੈ। ਤੇ ਬਾਕੀ ਕੋਸ਼ਿਸ਼ ਕਰਦੇ ਰਹੋ ਕਿ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਓਕੇ ਬੇਟਾ ਜੀ, ਬਾਏ ਬਾਏ ਤੇ thank you so much.